ਦੋਸਤੋ, ਦਸੂਹਾ ਤੋਂ ਹੁਸ਼ਿਆਰਪੁਰ ਸੜਕ, ਇੱਧਰ ਹੁਸ਼ਿਆਰਪੁਰ ਹੈ, ਦਸੂਹਾ ਹੁਸ਼ਿਆਰਪੁਰ ਸੜਕ ਤੇ ਹੈ ਸਰਕਾਰੀ ਸਕੂਲ, ਸਕੂਲ ਆਫ ਐਮੀਨੈਂਸ Dasuya Hoshiarpur, ਜਿਹੜਾ ਕਿ ਵੰਡ 1947 ਤੋਂ ਪਹਿਲਾਂ ਇਸਲਾਮੀਆ ਸਕੂਲ ਹੁੰਦਾ ਸੀ। ਤੇ ਉਸ ਦੀ ਹੁਣ ਕੀ ਪੋਜੀਸ਼ਨ ਹੈ, ਕਿਹੋ ਜਿਹਾ ਹੈ, ਅੱਜ ਤੁਹਾਨੂੰ ਵਿਖਾਵਾਂਗੇ ਪੁਰਾਣਾ ਇਸਲਾਮੀਆ ਸਕੂਲ ਦਸੂਹਾ। ਉਹ ਸਾਹਮਣੇ ਬਿਲਡਿੰਗ ਆ ਗਈ, ਮੇਨ ਬਿਲਡਿੰਗ ਇਸਲਾਮੀਆ ਸਕੂਲ ਦੀ। ਇਹ ਹੈ ਜੀ ਇਸਲਾਮੀਆ ਸਕੂਲ ਦਸੂਹਾ ਪੁਰਾਣਾ, ਜਿਹੜਾ ਕਿ ਅੱਜ ਕੱਲ੍ਹ ਸਰਕਾਰੀ ਸਕੂਲ ਦਸੂਹਾ ਹੈ। ਉਹੀ ਹੀ ਬਿਲਡਿੰਗ ਪੁਰਾਣੀ ਜਿਹੜੀ ਅੱਜ ਵੀ ਖੜ੍ਹੀ ਹੈ ਤੇ ਆਸੇ-ਪਾਸੇ ਕਈ ਕਮਰੇ ਵੀ ਅਜੇ ਵੀ ਪੁਰਾਣੇ ਹੀ ਹਨ, ਵੰਡ 47 ਵਾਲੇ। ਔਰ ਮੇਨ ਇਹ ਹੈ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦਸੂਹਾ ਉੱਤੇ ਲਿਖਿਆ ਨਜ਼ਰ ਆ ਰਿਹਾ ਹੈ। ਵੰਡ 1947 ਵੇਲੇ ਇੱਥੋਂ ਦੀ ਮੁਸਲਮਾਨ ਸਾਰੀ ਪਾਕਿਸਤਾਨ ਚਲੇ ਗਈ ਔਰ ਇੱਥੇ ਸ਼ਿਫਟ ਹੋਇਆ ਖਾਲਸਾ ਹਾਈ ਸਕੂਲ ਸਾਂਗਲਾ ਹਿੱਲ। ਤੇ ਇਹ ਖੰਡਾ ਨਜ਼ਰ ਆ ਰਿਹਾ ਹੈ, ਵੰਡ 47 ਤੋਂ ਬਾਅਦ ਬਣਾਇਆ ਗਿਆ ਖਾਲਸਾ ਹਾਈ ਸਕੂਲ ਵੇਲੇ, ਜਿਹੜਾ ਕਿ 1980-90 ਤੱਕ ਰਿਹਾ। ਬਾਅਦ ਵਿੱਚ ਇਹ ਸਰਕਾਰੀ ਸਕੂਲ ਬਣ ਗਿਆ ਤੇ ਅੱਜ ਵੀ ਇਸ ਨੂੰ ਲੋਕ ਖਾਲਸਾ ਸਕੂਲ ਹੀ ਆਖਦੇ ਹਨ, ਭਾਵੇਂ ਕਿ ਸਰਕਾਰੀ ਹੋ ਗਿਆ ਹੈ। ਤੇ ਆਓ ਇੱਧਰ ਤੁਹਾਨੂੰ ਵਿਖਾਉਣਾ ਪੁਰਾਣੇ ਕਮਰੇ, ਉਹੀ ਕੰਸਟਰਕਸ਼ਨ ਪੁਰਾਣੀ, ਪੁਰਾਣਾ ਹੀ ਡਿਜ਼ਾਈਨ, ਪੁਰਾਣਾ ਹੀ ਨਮੂਨਾ ਅੰਗਰੇਜ਼ਾਂ ਦੇ ਵੇਲੇ ਦਾ। ਇਹ ਦੇਖੋ ਬਰਾਂਡੇ ਉਹੀ ਬਣੇ ਹੋਏ ਪੁਰਾਣੇ ਗੋਲ ਸ਼ੇਪ ਵਾਲੇ। ਪੁਰਾਣਾ ਇਸਲਾਮੀਆ ਸਕੂਲ ਦਸੂਹਾ ਤੇ ਹੁਣ ਸਰਕਾਰੀ ਸਕੂਲ ਦਸੂਹਾ। ਤੇ ਇਹ ਬਿਲਡਿੰਗ ਵੀ ਹੁਣ ਰੈਨੋਵੇਟ ਹੋ ਰਹੀ ਹੈ। ਸਿਰਫ ਬਾਹਰਲਾ ਢਾਂਚਾ ਉਹੀ, ਅੰਦਰੋਂ ਹੁਣ ਰੈਨੋਵੇਟ ਕੀਤੀ ਜਾ ਰਹੀ ਹੈ। ਤੇ ਇਹ ਜਿਹੜਾ ਹੇਠਲਾ ਜੰਗਲਾ ਪੁਰਾਣਾ ਹੀ ਹੈ, ਉਤਲਾ ਜੰਗਲਾ ਖਾਲਸਾ ਸਕੂਲ ਵੇਲੇ ਬਣਿਆ। ਇੱਥੇ ਇੱਕ ਪੁਰਾਣੀ ਸਿੱਲ ਲੱਗੀ ਹੋਈ ਹੈ, ਜਿਹਦੇ ਉੱਤੇ ਨਾਂ ਉਕਰਿਆ ਹੋਇਆ ਹੈ, ਜਿਸ ਨੇ ਇਸ ਸਕੂਲ ਦੀ ਜ਼ਮੀਨ ਦਾਨ ਕੀਤੀ ਔਰ ਜਿਨ੍ਹਾਂ ਨੇ ਬਿਲਡਿੰਗ ਬਣਾਉਣ ਵਾਸਤੇ ਮਾਇਆ ਭੇਜੀ, ਮਾਇਆ ਖਰਚ ਕੀਤੀ, ਉਹਨਾਂ ਦੇ ਨਾਂ ਵੀ ਉਕਰੇ ਹੋਏ ਹਨ। ਤੇ ਦੱਸਦੇ ਹਨ ਕਿ ਇਹ ਜ਼ਮੀਨ ਕੈਂਥਾ ਪਿੰਡ ਦੀ ਸੀ। ਕੈਂਥਾ ਪਿੰਡ ਦੇ ਜ਼ਿਮੀਂਦਾਰ ਨੇ ਇਹ ਸਾਰੀ ਜ਼ਮੀਨ ਸਕੂਲ ਨੂੰ ਡੋਨੇਟ ਕੀਤੀ ਸੀ। ਤੇ ਇਹ ਲੱਗੀ ਹੋਈ ਹੈ ਜੀ ਸਿੱਲ, ਉਰਦੂ ਵਿੱਚ ਹੈ ਤੇ ਉੱਤੇ ਕਲੀ ਫਿਰ ਗਈ ਹੈ।
ਫਿਰ ਵੀ ਕੋਸ਼ਿਸ਼ ਕਰਦੇ ਹਾਂ, ਇਹ ਉਰਦੂ ਜਾਣਨ ਵਾਲੇ ਪੜ੍ਹ ਸਕਦੇ ਹਨ ਤੇ ਕਿਹੜੇ ਕਿਹੜੇ ਨਾਂ ਇਹਦੇ ਉੱਤੇ ਉਕਰੇ ਹੋਏ ਹਨ ਤੇ ਕਿਹੜੀ ਤਰੀਕ ਹੈ ਜਦ ਇਹ ਬਿਲਡਿੰਗ ਬਣੀ। ਪੜ੍ਹੋ ਜੀ ਤੇ ਕਮੈਂਟ ਵੀ ਦੱਸਣਾ ਕੀ ਕੀ ਨਾਂ ਲਿਖੇ ਹੋਏ ਹਨ। ਤੇ ਆਓ ਵੇਖਦੇ ਹਾਂ ਅੰਦਰੋਂ ਅੱਗੇ ਨਾਲੋਂ ਕੀ ਕੀ ਬਦਲਿਆ ਹੈ ਰੈਨੋਵੇਟ ਕਰਨ ਤੋਂ ਬਾਅਦ। ਦੀਵਾਰਾਂ ਤੇ ਅੰਦਰਲੀਆਂ ਪੁਰਾਣੀਆਂ ਹਨ, ਲੇਕਿਨ ਬਾਹਰ ਪਲਸਤਰ ਨਵਾਂ ਕੀਤਾ ਗਿਆ ਹੈ ਤੇ ਇਹ ਕੌਲੇ ਵੀ ਉਹੀ ਨੇ ਤੇ ਛੱਤ ਵੀ ਉਹੀ ਹੈ, ਉਹੀ ਪੁਰਾਣੀ ਛੱਤ 1947 ਵੇਲੇ ਦੀ। ਤੇ ਇਹ ਬਣਾ ਦਿੱਤਾ ਗਿਆ ਹੈ ਜਿਮਨੇਜ਼ੀਅਮ ਹਾਲ, ਸਕੂਲ ਦਾ ਜਿਮਨੇਜ਼ੀਅਮ ਹਾਲ। ਤੇ ਬਾਹਰ ਪਲਸਤਰ ਨਵਾਂ ਕੀਤਾ ਗਿਆ ਹੈ ਤੇ ਅੰਦਰੋਂ ਛੱਤ ਵੀ ਚੇਂਜ ਕਰ ਦਿੱਤੀ ਗਈ ਹੈ। ਇਸ ਹਾਲ ਦੀ ਕਾਫੀ ਉੱਚੀ ਛੱਤ ਹੈ। ਕੁਝ ਵਰ੍ਹੇ ਪਹਿਲਾਂ ਇਹ ਬਾਲੇ ਔਰ ਸ਼ਤੀਰਾਂ ਦੀ ਹੁੰਦੀ ਸੀ, ਜਿਹੜੀ ਕਿ ਹੁਣ ਬਦਲ ਗਈ ਹੈ ਤੇ ਖਸਤਾ ਹਾਲਤ ਹੋ ਗਈ ਸੀ, ਇਸ ਕਰਕੇ ਛੱਤ ਚੇਂਜ ਹੋ ਚੁੱਕੀ ਹੈ, ਲੇਕਿਨ ਦੀਵਾਰਾਂ ਉਹੀ ਨੇ, ਉਹੀ ਪੁਰਾਣੀ ਇੱਟ ਦੀਆਂ ਦੀਵਾਰਾਂ। ਬੜੀ ਉੱਚੀ ਬਿਲਡਿੰਗ ਹੈ, ਬੜਾ ਉੱਚਾ ਹਾਲ ਹੈ ਮੇਨ ਸਕੂਲ ਦਾ। ਤੇ ਇਹ ਦਰਵਾਜ਼ਾ ਉਹੀ ਤੇ ਬਾਹਰਲਾ ਦਰਵਾਜ਼ਾ ਵੀ ਉਹੀ, ਮੇਨ ਦਰਵਾਜ਼ਾ, ਮੇਨ ਡੋਰ। ਇਹ ਦੇਖੋ, ਉਹੀ ਲੱਕੜ ਦਾ ਦਰਵਾਜ਼ਾ। ਤੁਸੀਂ ਵੇਖ ਰਹੇ ਹੋ ਪੁਰਾਣਾ ਇਸਲਾਮੀਆ ਸਕੂਲ ਦਸੂਹਾ। ਉਹੀ ਦੀਵਾਰਾਂ, ਮੋਟੀਆਂ ਦੀਵਾਰਾਂ। ਵੰਡ 1947 ਤੋਂ ਬਾਅਦ ਪਾਕਿਸਤਾਨ ਤੋਂ ਸ਼ਿਫਟ ਹੋ ਕੇ ਆਇਆ ਇੱਥੇ ਖਾਲਸਾ ਸਕੂਲ। ਖਾਲਸਾ ਸਕੂਲ ਸਾਂਗਲਾ ਹਿੱਲ, ਜ਼ਿਲ੍ਹਾ ਸ਼ੇਖੂਪੁਰਾ। ਤੇ ਨਾਲ ਹੀ ਇੱਥੇ ਸਟਾਫ ਪਹੁੰਚਿਆ, ਜਿਵੇਂ ਹੈੱਡ ਮਾਸਟਰ ਕਿਸ਼ਨ ਸਿੰਘ ਤੇ ਹੋਰ ਸਟਾਫ ਤੇ ਹੋਰ ਗਾਰਡ ਉਹਨਾਂ ਨੇ ਐਸੇ ਸਕੂਲ ਵਿੱਚ ਸ਼ਿਫਟ ਕੀਤਾ, ਇਸਲਾਮੀਆ ਸਕੂਲ ਦਸੂਹਾ ਵਿੱਚ, ਜਿਹੜਾ ਕਿ 1980-90 ਤੱਕ ਇੱਥੇ ਚੱਲਦਾ ਰਿਹਾ। ਪੁਰਾਣਾ ਖਾਲਸਾ ਸਕੂਲ ਔਰ ਪੁਰਾਣਾ ਇਸਲਾਮੀਆ ਸਕੂਲ ਦਸੂਹਾ।